ਜਿਹੀ ਹੈ। ਜਵਾਬ ਦਿੰਦਾ, ਕਹਿੰਦਾ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਮੈਂ ਮੱਥਾ ਟੇਕਿਆ ਨਾ ਗੋਡਿਆਂ ਤੇ, ਮੈਂ ਕਿਹਾ ਮਹਾਰਾਜ ਦਾ ਮਤਲਬ ਕੀ ਹੈ? ਮਤਲਬ ਨਹੀਂ ਪਤਾ। ਕਰਤਾ ਪੁਰਖ ਕਹਿੰਦਾ ਜਦੋਂ ਤੂੰ ਹੁੰਨਾ ਉਦੋਂ ਮੇਰੇ ਵਿੱਚ ਮੈਂ ਨਹੀਂ ਹੁੰਦੀ, ਜਦੋਂ ਮੈਂ ਹੁੰਦੀ ਹੈ ਨਾ ਉਦੋਂ ਤੂੰ ਨਹੀਂ ਆਉਂਦਾ ਉੱਥੇ। ਗੱਜ ਕੇ ਆਖੋ ਸਤਨਾਮ ਬਾਬਾ ਸ੍ਰੀ ਚੰਦ ਜੀ ਕਹਿੰਦੇ ਹਾਥੀ ਭੇਜਿਆ?
ਵਾਹਿਗੁਰੂ।
ਕਹਿੰਦੇ ਹਾਂ ਜੀ, ਤੁਹਾਡੇ ਸਵਾਗਤ ਵਾਸਤੇ, ਤੁਹਾਨੂੰ ਲੈਣ ਵਾਸਤੇ ਹਾਥੀ ਭੇਜਿਆ। ਰਾਜੇ ਨੇ ਤੁਹਾਡਾ ਸਤਿਕਾਰ ਕੀਤਾ ਵੀ ਕੀ ਪਤਾ ਹਾਥੀ ਦੀ ਸਵਾਰੀ ਨੂੰ ਦੇਖ ਕੇ ਹੀ ਤੁਰ ਜੇ। ਗੱਜ ਕੇ ਆਖੋ ਸਤਨਾਮ ਮਹਾਂਪੁਰਖ ਮੌਜ ਦੇ ਮਾਲਕ ਨੇ, ਉਹ ਕਹਿੰਦੇ ਤੁਹਾਡਾ ਹਾਥੀ ਮੇਰਾ ਵਜਨ ਨਹੀਂ ਚੱਕ ਸਕਦਾ।
ਵਾਹਿਗੁਰੂ।
ਕਹਿੰਦੇ ਹਾਥੀ ਤਾਂ ਕਿੰਨਾ ਹੀ ਲੈ ਜਾਂਦਾ ਜੀ ਵਜਨ, ਤੁਹਾਡੇ 'ਚ ਕਿੰਨਾ ਕੁ ਵਜਨ ਹੋਊਗਾ? ਮਹਾਰਾਜ ਦੇਖੋ ਤਾਂ ਸਹੀ ਬੈਠ ਕੇ। ਜਦੋਂ ਜਿੱਦ ਕੀਤੀ ਨਾ, ਮਹਾਂਪੁਰਖਾਂ ਨੇ ਮੋਢੇ ਤੋਂ ਲੋਈ ਉਤਾਰੀ, ਇੱਕ ਚੇਲੇ ਨੂੰ ਕਿਹਾ ਮੇਰੇ ਵਰਗੇ ਨੂੰ, ਕਹਿੰਦੇ ਆ ਜਾ ਹਾਥੀ ਦੇ ਉੱਤੇ ਪਾ ਦਿਓ, ਪਾਲਕੀ 'ਚ ਰੱਖ ਦਿਓ। ਗੱਜ ਕੇ ਆਖੋ ਸਤਨਾਮ ਹਾਥੀ ਫੁੱਟ ਫੁੱਟ ਧਰਤੀ 'ਚ ਬਹਿ ਗਿਆ।
ਵਾਹਿਗੁਰੂ।
ਗੱਜ ਕੇ ਆਖੋ ਸਤਨਾਮ। ਹਾਥੀ ਦੀਆਂ ਚੀਕਾਂ ਨਿਕਲ ਗਈਆਂ ਤੇ ਮਹਾਂਪੁਰਖ ਕਹਿੰਦੇ ਜਾਓ ਆਪਣੇ ਹਾਥੀ ਨੂੰ ਲੈ ਜਾਓ, ਵਜਨ ਨਹੀਂ ਚੱਕ ਸਕਦਾ। ਆਵਾਂਗੇ ਜ਼ਰੂਰ, ਕਿਉਂਕਿ ਵਿਚੋਲਾ ਤਕੜਾ ਹੈ। ਗੱਜ ਕੇ ਆਖੋ ਸਤਨਾਮ।
ਵਾਹ।
ਵਿਚੋਲਾ ਮੀਆਂ ਮੀਰ ਹੈ, ਜੀਹਤੋਂ ਦਰਬਾਰ ਸਾਹਿਬ ਦੀ ਨਿਉ ਰਖਵਾਈ ਹੈ ਮੇਰੇ ਸਤਿਗੁਰ ਨੇ, ਉਹ ਹੈ ਵਿਚੋਲਾ। ਤੇ ਉਹ ਵਿਚੋਲੇ ਨੂੰ ਵੀ ਕਿਤੇ ਹੋ ਗਿਆ ਹੋਣਾ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲ ਨੂੰ ਦੇਖ ਕੇ, ਸੱਚੇ ਪਾਤਸ਼ਾਹ ਆ ਲਾਹੌਰ ਦੀ ਧਰਤੀ ਨੂੰ ਮੈਂ ਪਲਟਾ ਕਿਉਂ ਨਾ ਦੇ ਦਿਆਂ? ਤੁਸੀਂ ਤੱਤੀ ਤਵੀ ਦੇ ਉੱਤੇ ਬੈਠੇ ਹੋ, ਤੁਹਾਡਾ ਥੱਲੋਂ ਜਿਹੜਾ ਮਾਸ ਹੈ ਉਹ ਜਲ ਰਿਹਾ ਹੈ। ਸਤਿਗੁਰਾ ਇੱਕ ਅੱਖ ਦੀ ਪਲਕ ਨਾਲ ਇਸ਼ਾਰਾ ਕਰਦੇ, ਲਾਹੌਰ ਦੀ ਧਰਤੀ ਨੂੰ ਪਲਟਾ ਕਿਹੜਾ ਨਾਂ ਦੇ ਦਿਆਂ? ਮੀਆਂ ਮੀਰ ਕਹਿੰਦਾ। ਮਹਾਰਾਜ ਕਹਿੰਦੇ ਤੈਨੂੰ ਨਿਉ ਰਖਵਾਈ ਸੀ ਨਾ ਤੇਰੇ ਤੋਂ, ਉਸ ਕੰਮ ਦੀ ਤੈਨੂੰ ਜਾਚ ਸੀ, ਆਹ ਕੰਮ ਦੀ ਮੈਨੂੰ ਜਾਚ ਹੈ। ਕੰਮ 'ਚ ਬੋਲੀਦਾ ਨਹੀਂ ਹੁੰਦਾ। ਗੱਜ ਕੇ ਆਖੋ ਸਤਨਾਮ ਤੇ ਸਾਧ ਸੰਗਤ ਜੀ ਹਾਥੀ ਤੇ ਚਲੇ ਗਿਆ ਖਾਲੀ।
ਵਾਹਿਗੁਰੂ।
ਜਦੋਂ ਬਾਬਾ ਸ੍ਰੀ ਚੰਦ ਲਾਹੌਰ ਪਹੁੰਚੇ ਤੇ ਰਾਜੇ ਦੇ ਘਰੇ ਵਿੱਚ ਰੋਣ ਕਰਲਾਉਣ ਮੱਚਿਆ ਪਿਆ ਸੀ। ਉਹ ਬੱਚਾ ਜਿਹੜਾ ਬਿਮਾਰ ਸੀ ਉਹ ਪੂਰਾ ਹੋ ਗਿਆ ਸੀ, ਮਰ ਗਿਆ ਸੀ। ਤੇ ਸਾਧ ਜੀ ਰਾਜਾ ਕਹਿੰਦਾ ਹੁਣ ਆਉਣ ਦਾ ਕੀ ਫਾਇਦਾ? ਮਹਾਂਪੁਰਖ ਬਾਬਾ ਸ੍ਰੀ ਚੰਦ ਜੀ ਕਹਿੰਦੇ ਤੇਰਾ ਭੁਲੇਖਾ ਹੀ ਕੱਢਿਆ। ਗੱਜ ਕੇ ਆਖੋ ਸਤਨਾਮ ਓਏ ਇਹ ਵੀ ਤੇਰਾ ਭੁਲੇਖਾ ਹੀ ਕੱਢਿਆ, ਫੇਰ ਤੂੰ ਤੇ ਹਜ਼ਾਰਾਂ ਜਗ੍ਹਾ ਤੇ ਜਾਨੇ, ਤੂੰ ਤੇ ਗੁਰਦੁਆਰੇ ਵੀ ਜਾਂਦਾ, ਮੰਦਿਰ ਵੀ ਜਾਂਦਾ, ਮਸਜਿਦ ਵੀ ਜਾਂਦਾ, ਬਾਬਾ ਤਾਂ ਕੋਈ ਛੱਡਿਆ ਨਹੀਂ, ਤੈਨੂੰ ਭੁਲੇਖਾ ਰਹਿਣਾ ਸੀ ਵੀ ਕਿਹਦੀ ਅਰਦਾਸ ਨਾਲ ਬੱਚਾ ਬਚਿਆ।
ਵਾਹਿਗੁਰੂ।
ਗੱਜ ਕੇ ਆਖੋ ਸਤਨਾਮ ਉਹ ਮਹਾਂਪੁਰਖ ਗਏ, ਮਹਾਂਪੁਰਖਾਂ ਨੇ ਸੁਨਹਿਰੀ ਜੱਟ ਨਿਚੋੜੀ ਤੇ ਉਹ ਬਾਲਕੇ ਦੇ ਮੂੰਹ ਵਿੱਚ ਪਾਈ ਤੇ ਬੱਚਾ ਸੁਰਜੀਤ ਹੋ ਗਿਆ, ਮਰਿਆ ਹੋਇਆ ਖੜਾ ਹੋ ਗਿਆ।
ਵਾਹਿਗੁਰੂ।
ਗੱਜ ਕੇ ਆਖੋ ਸਤਨਾਮ।
ਵਾਹ।
ਤੇ ਸਾਧ ਸੰਗਤ ਜੀ ਇਹ ਬਾਣੀ।